ਉਹਦੀ ਅਸੀਂ ਲੈਣੀ ਆ।
ਹਾਂ, ਨਹੀਂ ਕੋਈ ਗੱਲ।
ਅੰਕਲ ਨੇ ਅੰਕਲ ਨੇ ਪੁੱਗਦੀ, ਅੰਕਲ
ਹਾਂ, ਬਿਲਕੁਲ
ਹਾਂ
ਬੋਲੀ ਅੰਕਲ ਨੇ ਦੇਣੀ, ਗੱਲ ਖਤਮ ਆ, ਠੀਕ ਨਹੀਂ ਗੱਲ ਇਹ ਆ ਬਾਬਾ ਜੀ,
ਬਿਲਕੁਲ ਸਹੀ ਆ ਬਾਈ, ਸਹੀ ਗੱਲ ਸਹੀ ਗੱਲ ਆ।
ਦਾ ਲੋੜ ਪੰਜ ਸੌ ਮੇਰੀ ਜੇਬ 'ਚ ਹੀ ਆ ਦੇਖ।
ਅਸੀਂ ਆਪਣੀ ਸੈਟਿੰਗ
ਦੋ ਬੱਕਰੇ ਦਵਾਈ ਇਹਨਾਂ ਨੂੰ। ਲੈ ਵੀ
ਬੋਲੋ ਜੀ।
ਦਾੜੀ ਨੂੰ ਖੁਰਕੀ ਜਾਂਦਾ।
ਨਹੀਂ, ਮੈਂ ਦਾੜੀ ਦਾ ਕੀ ਖਰਚਣੀ ਹੈ? ਹਾਂ,
ਆ ਫੜ ਸਾਢੇ ਪੰਦਰਾਂ ਦੀ ਬੱਕਰੀ ਦੇ।
ਨਹੀਂ ਹੋਣੀ
ਹੈਂ?
ਤੂੰ ਵੀ ਦੱਸ ਕੁਛ।
ਹਾਂ
ਬਾਈ। ਮੈਂ ਕਿਹਾ ਬੱਕਰੀ ਵੀਹ ਤੀਹ ਤੇ ਦੋ ਸਾਢੇ ਦੀ ਦਊ। ਆਪਾਂ ਮੁੱਲ ਨਹੀਂ ਕਰਿਆ, ਕਹਿੰਦੇ ਜਾਇਜ਼ ਦੱਸ ਦੇ, ਪੈਂਤੀ ਹਜ਼ਾਰ ਮੁੱਲ ਕਰ ਦਊਂ ਬੱਠ ਦਾ। ਮੈਂ ਆਪਾਂ ਇਹ ਕਹਿੰਦੇ ਬਾਈ ਨੇ ਬਈ ਤੂੰ ਕਹਿੰਦੇ ਕੋਈ ਜਿੰਨੇ ਦੇਣੇ ਉਵੇਂ ਮੁੱਲ ਕਰੀ, ਪਰ ਉਵੇਂ ਦਾ ਜਮਾਨਾ
ਵੀਹ ਦੀ ਬਾਤ ਦੇ ਗਿਆ ਇਹ,
ਹੈਂ
ਹੈ ਯਾਰ, ਉਹਦਾ ਹੋਰ ਥੱਲੇ ਦਊ।
ਵੀਹ ਕਹਿ ਗਿਆ
ਵੀਹ ਵੀਹ ਚਾਰ ਕਰ ਦੋ।
ਨਾ, ਵੀਹ ਤਾਂ ਕਹਿ ਗਿਆ ਇਹ।
ਹਾਂ ਦੇਖ ਬਾਈ,
ਚਲੋ ਵੀ ਆਇਆ ਥੋੜਾ ਮਾਣ ਤਾਂ ਨਹੀਂ, ਪੱਠ ਵੀਹ ਨੂੰ ਹੈ ਕੋਈ ਦੰਦਾ ਨਹੀਂ, ਸਾਰੀ ਮੰਡੀ 'ਚ ਕਿਹੜਾ ਦੇ।
ਉਹਦਾ ਫੜ ਛਾਈ ਯਾਰ, ਕੋਈ ਨਾ ਦੇਂਦੇ ਹੋਰ ਕਿਹੜਾ ਬੱਕਰੇ ਖੂਨ ਹਟ ਗਈਆਂ। ਫੜ ਯਾਰ,
ਨਹੀਂ, ਮੈਂ ਤਾਂ ਕਹਿੰਦਾ ਬਹੁਤ ਖੜੇ, ਮੈਂ ਤਾਂ ਬਾਈ ਨੂੰ ਪਹਿਲਾਂ ਕਿਹਾ ਵੀ ਗੇੜਾ ਦਿਓ ਬਾਈ, ਤੁਹਾਡੇ ਮਨ ਪਸੰਦ ਮੈਂ ਪਸੰਦ ਦਿਓ।
ਦੇਣਾ ਦੇਣ ਜਮਾ ਦੇ ਯਾਰ। ਆਹ ਫੜ ਯਾਰ, ਬੰਦੇ ਮਾਰਨੇ ਨਹੀਂ ਹੈਗੇ ਰਹੇ। ਆ ਫੜ, ਤੋਕੜ ਬੱਕਰੀ ਹੈਗੀ ਤਾਂ ਚੱਲ ਐਂ ਵੀ ਵਿੱਚ ਹੀ ਲੱਗ ਲੁੱਗ ਜੂਗੀ, ਫੰਡਰ ਬੱਕਰੀ ਐ। ਸੋਲਾਂ ਦੀ ਬੱਕਰੀ ਪਾ ਦੇ ਪਾਉਣੀ ਐ। ਕਿਉਂ ਵੀ ਨਾ ਪਾ ਤਾਂ ਤੇਰੀ ਮਰਜ਼ੀ ਐ।
ਨਹੀਂ ਨਹੀਂ, ਉਹਦੇ 'ਚ ਤਾਂ ਕੋਈ ਗੁੱਸਾ ਨਹੀਂ।
ਹਾਂ ਦੇਖ ਲੈ ਜੋ ਉਹ ਕਿਉਂ
ਪੈਂਤੀ ਹਜ਼ਾਰ ਦੀ ਘੱਟ ਆ ਆਪਾਂ ਉਹ ਵੇਚੀ।
ਆਇਆ ਤਾਂ ਜੇ ਭਾਈ ਤੇਰੀ ਮੈਂ ਮਾੜੀ ਕਹਿੰਦਾ
ਨਹੀਂ, ਮੈਂ ਤਾਂ ਮਾੜੀ ਤੈਨੂੰ ਕਹਿ ਰਿਹਾ ਗੱਲ ਕਰਦਾ ਮੈਂ ਤਾਂ ਮ- ਬਦਾਮ ਸਿੰਘ ਹੀ ਆ ਜਿਹੜੀ ਲੋਕ ਮੋਬਾਈਲ 'ਚ ਕਹਿੰਦੇ ਬਦਾਮ ਸਿੰਘ ਹੀ ਚਾਹੀਦੇ ਬਾਈ ਸਾਨੂੰ, ਮੋਬਾਈਲਾਂ 'ਚ ਕਹਿੰਦੇ ਆਪਾਂ ਨੂੰ ਉਹ ਚੀਜ਼ ਆ। ਕੰਨ ਹਾਂ, ਨਹੀਂ ਤੂੰ ਵੇਖ ਲਈ, ਬੋਲੇ ਬੰਦੇ ਕਹਿੰਦੇ ਬਦਾਮ ਸਿੰਘ ਹੀ ਹੋਵੇ।
ਬਦਨਾਮ ਸਿੰਘ। ਦੇਖੋ ਬਾਈ, ਜੇ ਜੇ ਤੁਹਾਨੂੰ ਗਾਹਾਂ ਦੀਆਂ ਫਿਰ ਪੈਸੇ ਪਾਇਓ, ਜਮਾ ਨਾ ਪਾਇਓ ਯਾਰ।
ਨਹੀਂ ਨਹੀਂ ਬਈ, ਸਾਰੇ ਨੇ ਗੱਲ ਪੱਕੇ ਦੇ ਆਖੇ ਨਾ ਪਾਵੇ, ਤੂੰ ਸਾਡੇ ਮਨ ਪਸੰਦ ਨਾਲ ਦੇਣੀ ਆ।
ਹਾਂ ਜੀ, ਤੁਸੀਂ ਮੈਂ ਅਲਗਾ ਹਨ ਵੀ
ਸਹੀ ਗੱਲ ਆ ਕਿ ਹਾਂ।
ਨਹੀਂ, ਬਸ ਹੁਣ ਚੱਲਦੇ ਆ।
ਚੱਲ ਕੋਈ ਨਹੀਂ, ਮਾਰ ਕੇ ਮਾਰ ਕੇ ਖੀਰ ਨਹੀਂ ਖਵਾਉਣੀ ਚਾਹੀਦੀ ਬੰਦੇ ਨੂੰ।
ਐ ਤਾਂ ਜਾ ਵਕਤ ਸਭ ਨਹੀਂ ਜਾਣਾ, ਅਸੀਂ ਵੀ ਜਾਣਾ ਹੈ। ਇੱਥੇ ਕਿਸੇ ਨੇ ਖੜਨਾ ਹੈਗਾ।
ਦਿਲੋਂ ਜੀ ਕਰੇ ਵੀ ਆਪਣੇ ਖਾਣ ਨੂੰ ਚੀਜ਼ ਉਦੋਂ ਖਵਾਉਣੀ ਚਾਹੀਦੀ ਆ।
ਪੰਜ ਸੌ ਪੰਜ ਸੌ।
ਲੈ ਫੜ ਸਾਢੇ ਸੋਲਾਂ ਦੀ ਬੱਕਰੀ ਦੇ।
ਨਹੀਂ ਤੇ ਨਹੀਂ, ਤੂੰ ਆ ਇੰਨੇ ਬੰਦੇ ਖੜੇ, ਤੂੰ ਕਿਹਾ ਵੀ ਜਾਇਜ਼ ਮੁੱਲ ਕਰੀ, ਜੇ ਇੰਨੇ ਬੰਦੇ ਖੜੇ ਬੱਕਰੀ ਦਾ
ਇਹ ਇਹ ਲੈ ਹੁਣ ਖੜ ਜਾ, ਬੱਕਰੀ ਦੇਣ ਆ ਗਈ, ਇੱਕ ਸੌ ਛੱਡ ਰਹੇਗੀ।
ਜੇ
ਜਦੋਂ ਬੱਕਰੀ ਦੇ ਦਿੱਤਾ ਤਾਂ ਵੀ ਤੇਰਾ ਧੰਨਵਾਦ ਆ, ਨਹੀਂ ਦੇਣਾ ਤਾਂ ਵੀ ਤੇਰਾ ਧੰਨਵਾਦ ਆ, ਫੜ ਯਾਰ, ਸਾਢੇ ਸੋਲਾਂ ਲਾਇਆ ਤੀ, ਸਤਾਰਾਂ ਦੀ ਬੱਕਰੀ ਹੋ ਗਈ ਯਾਰ।
ਨਹੀਂ ਨਹੀਂ,
ਭੈਣ ਦੀ ਕਾਫੀ ਬਚ ਗਈ। ਬੜਾ ਪੈਸੇ ਬੜਾ ਐਂ
ਪੈਸੇ
ਉਹ ਨਹੀਂ, ਉਹ ਨਹੀਂ, ਰਹਿਣ ਦੇ ਵੀਰੇ, ਰਹਿਣ ਦੇ, ਕਾਹਨੂੰ
ਦਾ ਲੋੜਾ ਹੋਰੀ ਮੋਤੋਂ ਹੀ ਮੈਂ ਜਿੰਦਾ ਗਾ। ਪੈਸੇ ਬੜਾ ਭਾਈ।
ਉਹ ਨਹੀਂ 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 ਨਹੀਂ, ਉਹ ਨਹੀਂ ਹੋਣੀ, ਉਹ ਨਹੀਂ ਬੈਠੂ, ਉਹ ਨਹੀਂ ਹੋਣੀ, ਉਹ ਬੱਕਰੀ ਧੱਕੇ ਧੱਕੇ ਨਹੀਂ ਧੱਕੇ, ਉਹ ਨਹੀਂ ਹੋਣੀ ਮਿੱਠੂ ਬੱਟ,
ਉਹ ਖੜ ਜਾ ਬੁੱਕ ਹੋਏ ਭੈਣ ਉਹ ਮਾਇਆ ਬਕਈ ਹੋਰੀ ਐਂ ਦਾ ਹੋਰੀ ਮਾਇਆ ਬਕਈ। ਹੈਂ ਫੜਾ ਪੈਸੇ ਕੱਢ ਲਾ ਤੂੰ, ਫੜਾ ਪੈਸੇ ਤੂੰ ਦਊ ਕਿਵੇਂ ਪੈਸੇ?
ਉਹ ਨਹੀਂ ਦੇਣੀ ਪੱਠ ਮਿੱਠੂ, ਤੂੰ ਐਵੇਂ
ਫਿਰ ਲੈ ਜਾ ਬੱਕਰੀ ਕੱਢ ਕੇ ਲੈ ਜਾ।
ਇਹੀ ਪੱਠਾ ਫਿਰ ਇੰਨੇ ਬੰਦੇ ਲੋਕ ਦੇਸੀਆਂ ਬੱਕਰੀਆਂ ਮੰਗੀ ਜਾਂਦੇ ਤੀਹ ਤੀਹ ਹਜ਼ਾਰ ਰੁਪਈਆ।
ਆ ਹੋਈ ਆ ਬਈ ਸਤਾਰਾਂ ਹਜ਼ਾਰ ਦੀ ਹੋਈ ਆ ਇਹ। ਆਏ ਹਾਏ, ਬਸ ਲੈ ਜਾ ਉਧਰ ਲੈ ਜਾ ਆਪਣੀ ਲਗਾ ਨੰਗ।
ਉਹ ਉਹ ਨਹੀਂ ਨਹੀਂ, ਕਾਹਨੂੰ ਕੀ ਤੁਹਾਡਾ, ਉਹ ਨਹੀਂ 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 ਹੋਣੀ, ਨਹੀਂ ਮਿੱਠੂ, ਨਹੀਂ ਹੋਣੀ।
ਉਹ ਜਰਾ ਕਰ ਹੋਏ ਬਣਾ ਦੂਰ ਨੰਗਾ ਛੱਡ ਯਾਰ।
ਦੇਖ ਤੇ ਕਿੰਨੇ ਕੋਈ
ਇਹ ਕੀ ਪਤਾ ਘੱਟ ਹੀ ਹੁਣ ਪੈਸੇ ਆ ਜੀ, ਤੈਨੂੰ ਘੱਟ ਦੇ ਕੇ ਜਾਣ।
ਯਾਰ ਘੱਟ ਦੀ ਜਾਣੀ ਐ ਤਾਂ ਨਹੀਂ ਗੱਲ ਜਵਾਨ ਆਪਾਂ ਪੈਸੇ ਦਾ ਇਹ ਤਾਂ ਕੋਈ ਰੱਖਦਾ ਨਹੀਂ ਕਰੋ।
ਸਤਾਰਾਂ ਹਜ਼ਾਰ ਦੀ। ਆਇਆ ਉਹ ਯਾਰ ਬੰਦ ਕਰ।
ਮੂਡ ਨੂੰ ਹੁਣ ਵੱਧ ਹੋਏ।
ਹਾਂ ਬਾਈ,
ਕੱਟ ਦੇ ਫੋਨ। ਉਹ ਦੂਜਾ ਕਿੱਧਰ ਵਗ ਗਿਆ?
ਖੜ ਜਾ ਵੀਰੇ, ਸੌਦਾ ਹੁੰਦਾ ਲਾਉਣਾ ਇੱਕ ਮਿੰਟ।
ਕਿੱਧਰ ਵਗ ਗਿਆ ਉਹ? ਉਰੇ ਓਏ,
ਓਏ ਕੱਟ ਲਿਆ ਫੋਨ ਉਹਨੇ।
ਲੈ ਉਰੇ ਆ,
ਨਹੀਂ ਹੋਣੀ ਮਿੱਠੂ, ਇੰਨੇ ਦੀ ਨਹੀਂ ਹੋਣੀ।
ਉਰੇ ਤਾਂ ਆ।
ਉਹ ਐ ਉਰੇ ਤੋਂ ਕਿਹੜਾ ਵਧਣਗੇ ਇਹ?
ਆ ਫੜੀ, ਫੜ ਭਾਈ, ਉਹ ਫੜ ਤਾਂ ਲੈ।
ਉਹ ਗਿਣੇ ਤੋਂ ਵਧਣੇ ਨਹੀਂ, ਮੈਨੂੰ ਪਤਾ। ਹਾਂ ਹਾਂ,
ਬੋਲਾ ਹੋਇਆ ਤੂੰ। ਦੋ
ਗਿਣ ਕੇ ਮੈਂ ਉਹ ਤਿੰਨ ਕਿਉਂ ਫੜੇਗਾ?
ਤਿੰਨ ਖਣਾ ਦੀ ਗਣ ਕੇ ਇਹਦੇ ਮਾਰੀ।
ਨਹੀਂ ਨਹੀਂ, ਉਹ ਗੱਲ ਥੋੜੀ ਕੀ ਫਾਇਦਾ ਉਹ ਗੱਲ ਦਾ।
ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ।
ਬਸ ਕਰੋ ਜੀ।
ਲਓ ਜੀ,
ਕੀ ਗੱਲ ਆ?
ਆ ਵੀ ਦੇ ਦੇ ਇਹਨੂੰ ਯਾਰ, ਜ਼ਿਆਦੇ ਕਰਦਾ।
ਚੱਲ ਨਿਬੇੜ ਯਾਰ, ਆ ਲਓ ਅੰਕਲ ਜੀ ਫੜੋ। ਆ ਲੈ ਸਾਢੇ ਸਤਾਰਾਂ ਹੋ ਗਏ, ਸਾਢੇ ਸਤਾਰਾਂ ਹੋ ਗਏ ਯਾਰ।
ਆਹੋ, ਇਹ ਤੇ ਹੁਣ ਇਹ ਤੇ ਹੁਣ
ਯਾਰ ਹੁਣ ਖੜ ਜਾ, ਖੜ
ਇੱਕ ਮਿੰਟ
ਹੈਗੇ ਉਹਨੇ ਦੇ ਦੇ ਇਹਨੂੰ।
ਜਾ, ਖੜ ਜਾ, ਖੜ ਜਾ।
ਮੇਰੀ ਇੱਕ ਗੱਲ, ਕੋਈ ਇੱਕ ਗੱਲ ਤਾਂ ਨਹੀਂ
ਨਾ ਦੇ ਬੱਕਰੀ ਯਾਰ ਹੁੰਦੇ ਮੈਂ ਤਾਂ ਇਹਨੇ ਪੰਜ ਸੌ ਦੀ ਖੁਸ਼ੀ ਨਾ ਹੋਰ ਬਾਬਾ ਨਾ ਦੇ ਬੱਕਰੀ ਤੂੰ ਰੱਖ ਲੈ।
ਉਹ ਜਿੰਨੇ ਹੈਗੇ ਤੈਨੂੰ ਉਹਨੇ ਦੇ
ਨਹੀਂ, ਮੇਰੀ ਗੱਲ
ਐ ਫੜ,
ਤੇ ਤੇ ਆ
ਤਾਂ, ਮੇਰੀ ਇੱਕ ਇੱਕ ਮਿੰਟ ਗੱਲ ਤਾਂ ਸੁਣ ਲਾ।
ਖੜ ਆ, ਬੱਕਰੀ ਵੀ ਰੱਖ, ਪੈਸੇ ਵੀ ਰੱਖ। ਅਸੀਂ ਤਾਂ ਕੱਲ ਅੱਜ ਅੱਜ ਦੀ ਆ ਓਏ।
ਉਹ ਪੈਸੇ ਤਾਂ ਲੈ ਕੇ ਜਾ।
ਨਾ ਨਾ, ਅਸੀਂ ਤਾਂ ਅਸੀਂ ਸਾਡੇ ਪੈਸੇ ਨਾ ਹਰੋ ਵੀ ਰੱਖ ਯਾਰ।
ਇੱਕ ਮਿੰਟ ਗੱਲ, ਮੇਰੀ ਗੱਲ ਮਤਲਬ ਉਹ ਸੁਣ ਤਾਂ ਲੈ ਕੇ ਗੱਲ ਸੁਣ, ਗੱਲ ਤਾਂ ਸੁਣ ਲੈ ਮੇਰੀ, ਮੇਰੀ ਗੱਲ ਤਾਂ ਸੁਣ ਲੈ।
ਪਰ ਭੈਣ ਦਾ ਭੋਈ ਮੰਗ ਮੈਂ ਨਹੀਂ ਹੁੰਦਾ ਹੈਗਾ ਯਾਰ। ਮੈਂ ਤਾਂ ਸੁਣਦਾ ਨੀ ਹੈਗਾ, ਤੂੰ ਤਾਂ ਬੱਕਰੀ ਰੱਖ, ਪੈਸੇ ਵੀ ਰੱਖ ਯਾਰ।
ਗਿਆਨੀ ਜੀ, ਮੇਰੀ ਇਹ ਨਹੀਂ ਸੁਣਦਾ, ਇਹ ਤਾਂ ਹੈਗਾ ਪਾਗਲ ਮੇਰੇ ਹੈਗਾ, ਮੈਂ ਵੀ ਪਾਗਲ ਹੀ ਆ।
ਹਾਂ,
ਤੁਸੀਂ ਐਂ ਦੱਸੋ, ਜਿਹੜੀ ਸ਼ੇਰੀ ਪੱਕੀ ਲਈ ਆ, ਮੈਂ ਉੱਥੇ ਕੋਲੇ ਖੜਾ ਨਹੀਂ ਲੈ ਲਈ ਤੇ ਉਹ ਤਾਂ ਉਹ ਤਾਂ ਕਿਹੜਾ ਹਿਸਾਬ ਨਾਲ ਉਹ ਤਾਂ ਨਹੀਂ ਨਹੀਂ, ਤੁਸੀਂ ਇਹ ਦੱਸੋ ਬੱਕਰੀਆਂ, ਤੁਸੀਂ ਬੱਕਰੀਆਂ
ਇਹ ਲੈ ਲਈ ਖੜੀ। ਹਾਂ, ਚੱਲ ਅਸੀਂ ਨਾ ਲੈ ਜਾਓ, ਅਸੀਂ ਚਾਲੀ ਦਾ ਯਾਰ।
ਉਹ ਪੰਜ
ਲੈ ਕੇ
ਪਰੇ ਹੋਇਆ ਤੂੰ, ਪਰੇ
ਸੌ ਪਾਤਾ ਹੁਣ, ਪੰਜ ਸੌ
ਮੈਂ ਵੀ ਬੱਕਰ ਹੋ ਮੈਂ
ਪਰੇ ਹੋਇਆ।
ਪਾ।
ਸੌ ਨਾਲ ਬੱਕਰੀ, ਮੈਂ ਇਹ ਤਾਂ ਜਾਇਜ਼ ਪੈਸੇ ਕਹਿੰਦੇ, ਮੈਂ ਬੱਕਰੀ ਬਾਈ ਪੰਜਾਹ ਹਜ਼ਾਰ ਰੁਪਏ ਦੀ ਪੱਠ ਆ ਇਹ
ਨਹੀਂ ਠੀਕ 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 ਅੰਕਲ ਜੀ, ਠੀਕ ਹੈ।
ਨਾ ਦੇ ਨੰਗਾ ਛੱਡੀ ਯਾਰ, ਆਹ ਪਰਚੀ ਕਰਾ ਦੀ।
ਯਾਰ। ਕੀ ਹੁਣ ਦਾ
ਐਂ ਦਾ ਕੋਈ ਮਾਜੀ ਦਾ ਕਈ ਯਾਰ।
ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ, ਸਾਢੇ ਸਤਾਰਾਂ।
ਚੱਲ ਆਏ ਹਾਏ, ਆ ਜਾ।
ਆਦੇ ਲਿਖਾਈ ਤੇ ਰੌਲਾ ਪੈ ਜਾਂਦਾ, ਮੈਂ ਲਿਖਾਈ ਦੇਖ ਕੇ
ਕੱਢੋ ਵੀ ਦੋ ਸੌ ਰੁਪਏ।
ਸਪੈਸ਼ਲ ਪਰਚੀ ਮੈਂ ਕੱਟਣੀ ਆ ਤੁਹਾਡੀ, ਉਧਰ ਨਹੀਂ ਆਉਣਾ।
ਤੇ ਐਂ ਬਈ ਦਿਖਾ ਦੋ ਵੀ ਐਂ ਪਰਚੀ ਹੁੰਦੀ ਆ ਭਾਈ।
ਹਾਂ,
ਬਾਹਰ ਦੇ ਬੰਦੇ ਕਹਿੰਦੇ ਪਰਚੀ ਕਿਵੇਂ ਹੁੰਦੀ ਆ?
ਗੱਲ ਸੁਣੋ, ਜਿੰਨੇ ਮੈਕ ਲੱਗੇ ਆਪਾਂ ਉਨੇ ਰੁਪਈਏ ਲੈਣੇ ਆ ਇੱਕ ਬੱਕਰੀ ਦੇ।
ਆਏ ਤਾਂ ਹਾਂ ਜਾਏ ਤਾਂ
ਇਹ ਉਹ ਸੌਦੇ ਤੇ ਕਹਿ ਦਿੰਦੇ ਆ, ਉਹ ਲਿਖਾਈ ਤੂੰ ਕਰਾਏਂਗਾ, ਲਿਖਾਈ ਤੂੰ ਕਰਾਏਂਗਾ।
ਹਾਂ,
ਇੱਥੇ ਪਤਾ ਲੱਗੂ ਲਿਖਾਈ ਕਿਹਦੀ ਹੈ।
ਹਾਂ, ਤੇ ਆਹ ਚੀਜ਼ ਹੁੰਦੀ ਹੈ ਭਾਈ।
ਦੇਖ ਲਓ ਭਾਈ ਲਿਖਾਈ
ਇਹ ਹੁਣ ਫਿਰ ਜਿਹਨੇ ਵੇਚੀ ਆ ਉਹ ਦਿੰਦਾ ਹੁੰਦਾ ਰੁਪਈਏ।
ਇਹ ਤਾਂ ਇੱਕ ਨਾ ਚੁੱਕ
ਚੌਵੀ ਹੈ ਜੀ ਬਾਬਾ
ਸ਼ਿਕਾਰ ਨੇ ਵੇਚੀ ਹੈ ਜੀ।
ਸ਼ਿੰਗਾਰ ਨੇ ਵੇਚੀ ਹੈ।
ਜੀ, ਓ ਬਾਬਾ ਜੀ ਚੌਵੀ ਹੈ ਜੀ।
ਇਹ ਜਿਹੜਾ ਫਿਰ ਵੇਚਦਾ ਉਹ ਦਿੰਦਾ ਹੁੰਦਾ ਪੈਸੇ।
ਨਾ, ਇਹ ਤਾਂ ਕਰੇ ਇਹ ਦੇਣਗੇ, ਆਪਾਂ ਇਹਨਾਂ ਤੋਂ ਕਰਾਈ ਆ ਕੋਈ
ਸਾਲ ਮਗਰ ਹੀ ਚੱਲੀ ਜਾਂਦੇ ਹੋ,
ਕਿੰਨਾ ਕਿੰਨਾ
ਸਾਲ ਮਗਰ ਚੱਲੀ ਜਾਂਦਾ ਬਾਬਾ।
ਬਾਬਰਾ ਭੰਗ ਬਾਈ ਪੀਤੀ ਹੋਈ ਹੈ।
ਭੁਲੇਖੇ ਪੈ ਗਏ, ਮੈਂ ਡਰ ਗਿਆ ਯਾਰ ਅਸਲ ਮੈਂ ਤੈਨੂੰ ਸਹੀ ਦੱਸਾਂ ਮਿੱਠੂ ਤੋਂ। ਮੈਂ ਕਿਹਾ ਕਿਤੇ ਕੈਪਟਨ ਦਾ ਕੋਈ ਨੇੜ ਤੇੜ ਦਾ ਨਾ ਮੰਤਰੀ।
ਉਹ ਬਾਬਾ ਬਈ ਭੰਗ ਤਾਂ ਆਹ ਵੇਖ ਲੈ।
ਆ ਮੈਂ ਤਾਂ ਦਿਖਾ ਕਿੰਨੇ ਲੱਗੇ ਨੇ। ਲੈ ਬੰਦਾ ਬੰਦਾ ਤੂੰ ਡਰ ਜਾਂਦਾ, ਕਿਆ ਜਾਨਵਰ ਵੇਚਿਆ।
ਪਜਲ ਹੋ ਗਏ ਇਹ, ਪਜਲ ਹੋ ਗਏ। ਹੁਣ ਹੁਣ ਟਿੱਪੀ ਭੁੱਲ ਗਿਆ ਬਾਬਾ।
ਇੱਕ
ਉਹ ਚੱਲ ਕੋਈ ਨਹੀਂ ਯਾਰ।
ਖਾਲਸਾ ਸ਼ਿੰਗਾਰ ਸ਼ਿੰਗੂਰ ਬਾਰੇ ਘੱਟ ਹੀ ਜਾਣਦਾ ਹੁੰਦਾ।
ਆਈ ਬਾਬੇ ਦੇਖ।
ਖਰੀਦਦਾਰ ਕੌਣ ਹੈ ਜੀ?
ਆ ਮੰਗਤ ਰਾਮ ਮੰਗਾ।
ਮੰਗਤ ਰਾਮ।
ਲੈ ਭਰਾਵਾ, ਲਓ ਜੀ।
ਆ ਪਰਚੀ ਹੁੰਦੀ ਹੈ ਬਾਈ, ਜਿਹੜਾ ਪਰਚੀ ਤੇ ਰੌਲਾ ਪੈਂਦਾ ਹੁੰਦਾ।
ਆ ਫੜੋ ਜੀ।
ਪਰਚੀ ਤੂੰ।
ਸੌ ਰੁਪਏ ਕੱਢ ਭਾਈ।
ਇੱਥੋਂ ਕਰਾਏਗਾ ਸਰ।
ਉਹ ਬਾਮਾ ਨੂੰ ਮਾਰਿਆ। ਇੱਕ ਮਿੰਟ ਖੜ ਜਾ ਆ ਵੀ।
ਨਹੀਂ, ਹਾਂ, ਆਖਿਆ ਨਹੀਂ ਮੁੜਿਆ, ਵਾਕਿਆ ਸਹੀ।
ਇੰਨੇ ਬੰਦੇ।
ਖੜ ਜਾ ਇੱਕ ਮਿੰਟ, ਆ ਵੀ ਤੇਰੇ ਹੱਕ ਦੇ ਇਹਨਾਂ ਨੂੰ ਸੌ ਸੌ ਨਹੀਂ ਕਰੇਗਾ।
ਕਿਵੇਂ ਤੇ ਸੋਰ ਸਾਰੂ ਹੀ ਕਰਤੀ ਤੈਨੂੰ ਕਹਿੰਦਾ ਜਾਇਜ਼ ਮੰਗੀ ਤੂੰ, ਮੈਂ ਉੱਥੇ।
ਚੱਲ ਕੋਈ ਨੀ, ਮੈਂ ਰੋਣਾ ਯਾਰ, ਤੂੰ ਮੈਨੂੰ ਸਹੀ ਫੜਾ ਬੜਾ ਦੇ ਬਾਬੇ ਨੂੰ।
ਪਰ ਮੰਨੀ ਗਿਆ ਅੰਕਲ।
ਨਹੀਂ, ਆਪਾਂ ਮੋੜੇ ਮੈਂ ਚੱਲ ਕੀ ਹੈ।
ਅਜੇ ਚਾਰ ਸੌ।
ਨਾ ਤਾਂ ਤੁਸੀਂ ਈਦ ਦਾ ਕੁਝ ਖਿਲਾਇਆ, ਨਾ ਤੁਸੀਂ ਅੱਜ ਵਿਸਾਖੀ ਤੇ ਕੁਝ ਲੈ ਕੇ ਆਏ ਹੋ।
ਹਾਂ, ਇਹ ਤੇਰਾ ਹੱਕ ਦੀ ਗੱਲ, ਤੇਰੀ ਮੰਡੀ 'ਚ ਆਇਆ।
ਬਾਬੇ ਨੂੰ ਨਾ ਕੀ ਤੁਸੀਂ ਪਹਿਲਾਂ ਕਰਨਾ ਸੀ
ਸਾਰਾ ਕੁਝ ਛੱਡ ਕੇ ਤੇਰੇ ਤਾਂ ਆਏ ਆ।
ਉਹ ਪਹਿਲਾਂ ਦੱਸਿਆ ਨੀ ਤੁਸੀਂ ਇਕੱਠੇ ਨਹੀਂ ਹੋਏ, ਬਾਬਾ ਕਿੱਥੇ ਮਿਲਿਆ ਸਾਨੂੰ?
ਸਾਡੀ ਤਾਂ ਈਦ ਪ- ਪ੍ਰਮਾਤਮਾ ਨੇ ਬਣਾਤੀ, ਇਹ ਤਾਂ ਬਚਾ ਲਿਆ ਸਾਨੂੰ ਬਹੁਤ।
ਐਕਸੀਡੈਂਟ ਬਹੁਤ ਬੜਾ ਨਹੀਂ, ਐਕਸੀਡੈਂਟ ਹੋ ਗਿਆ।
ਪ੍ਰਮਾਤਮਾ ਨੇ ਬਚਾਇਆ। ਸਾਡਾ ਮੁੰਡੇ ਦਾ ਅੱਜ ਆਪਰੇਸ਼ਨ ਆ ਸੀਐਮਸੀ।
ਮੁੰਡਾ ਕਿਹੜਾ ਜੀ?
ਦੋ ਜਗ੍ਹਾ ਲੱਤ ਟੁੱਟ ਗਈ, ਇੱਥੇ ਆਉਂਦਾ ਹੁੰਦਾ ਸੀ ਮੁੰਡਾ।
ਮਾੜਾ ਕੰਮ ਹੋਇਆ।
ਨਹੀਂ, ਵਿੱਚ ਹੀ ਉਹ ਪੇਟ ਚ ਆਇਆ ਐਕਸੀਡੈਂਟ।
ਮੈਂ ਕਹਿੰਦਾ ਪੁੱਛਣਾ ਤੂੰ ਯਾਰ, ਸਾਡੇ ਤਿੰਨ ਬੰਦੇ ਪਏ ਆ।
ਨਾਲੇ ਬੱਕਰੀਆਂ।
ਨਾਲੇ ਬੱਕਰੀਆਂ।
ਬੱਕਰੇ ਮਰ ਗਈਆਂ।
ਬੱਕਰੀਆਂ ਮਰ ਗਈਆਂ, ਪੰਜ ਛੇ ਨਾਗਾ।
ਇਹ ਆਪਣੇ ਆਪ ਦੀ ਸੀ ਕਿਸੇ ਦੀ ਹੋਰ ਸੀ?
ਆਪਦੀਆਂ ਸੀਗੀਆਂ, ਤਿੰਨਾਂ ਚੋਂ ਉਹਦੀਆਂ ਲੱਤਾਂ ਟੁੱਟ ਗਈਆਂ।
ਐਕਸੀਡੈਂਟ ਹੋਏ ਤੇ ਇਕੱਠ ਹੋਇਆ ਜੀ।
ਪਹਿਲਾਂ ਯਾਰ ਗੱਡੀ ਚੜ ਗਈ ਬੱਕਰੀਆਂ ਤੇ।
ਓਕੇ।
ਉਹਦਾ ਫੈਸਲਾ ਕਰਨ ਲੱਗੇ, ਚਲੋ ਗੱਡੀ ਵਾਲੇ ਕਹਿੰਦੇ ਵੀ ਅਸੀਂ ਦਵਾਂਗੇ ਮੁਆਵਜ਼ਾ ਜੋ ਤੁਹਾਡਾ ਨੁਕਸਾਨ ਹੋਇਆ। ਉਹ ਜੇ ਗੱਲਾਂ ਹੀ ਕਰਦਾ, ਜਦ ਨੂੰ ਮੋਟਰ ਵਾਲਾ ਸਾਈਕਲ ਵਾਲਾ ਸੀਗਾ ਤੇ ਥੋੜਾ ਨਸ਼ੇ 'ਚ ਸੀਗਾ, ਦਾਰੂ ਦੂਰੂ ਪੀਤੀ, ਉਹਨੇ ਦੇਖਿਆ ਨਹੀਂ ਵੀ ਦੋ ਸੌ ਬੰਦਾ ਖੜਾ, ਮੈਂ ਦੇਖ ਲਵਾਂ।
ਵਿੱਚ ਹੀ ਵੜਤਾ ਲਿਆ ਕੇ।
ਮੈਂ ਕਹਿੰਦਾ ਬੰਦੇ ਦੇ ਉੱਤੇ ਹੀ ਚਾੜਦਾ ਪਿਓ ਦੇ ਪੁੱਤ ਨੇ।
ਵਿੱਚ ਜਹਾਜ਼ ਵਾਂਗੂ ਫੜ ਗਿਆ।
ਤਿੰਨ ਬੰਦੇ ਮਾਰੇ ਚੱਕ ਕੇ, ਇੱਕ ਸੱਜੇ ਸਾਈਡ ਤੇ, ਇੱਕ ਖੱਬੇ ਸਾਈਡ ਤੇ। ਜਿਹੜਾ ਮੂਹਰੇ ਮੁੰਡਾ ਲੱਗਿਆ, ਅਠਾਰਾਂ ਸਤਾਰਾਂ ਅਠਾਰਾਂ ਸਾਲ ਦੀ ਉਮਰ ਆ, ਉਹਦਾ ਜਵਾੜਾ ਟੁੱਟ ਗਿਆ ਤੇ ਇੱਕ ਪਾਸੇ ਪਤਾ ਨਹੀਂ ਸਿਰ ਦੇ ਵਿੱਚ ਸੱਟ ਲੱਗੀ।
ਆਪ ਉਹ
ਉਧਰੋਂ ਦੋ ਜਗ੍ਹਾ ਲੱਤ ਟੁੱਟ ਗਈ। ਆਪ ਨੂੰ ਉਹਨੂੰ ਪਿਓ ਦੇ ਪੁੱਤ ਨੂੰ ਝਰੀਟ ਨਹੀਂ ਆਈ, ਦਾਰੂ ਨਾਲ ਰਜਿਆ ਸੀ, ਇੱਕ ਪਾਸੇ ਡਿੱਗ ਪਿਆ। ਅਸੀਂ ਉਹਦੇ ਘਰਦਿਆਂ ਨੂੰ ਸੰਭਾਲ ਗਿਆ, ਚੱਕਿਆ, ਫੋਨ ਕੀਤਾ।
ਦੇਖ ਕਿਹੜੀ ਚਲਾਉਂਦੇ ਤੇ ਮੈਂ ਉਹਦੇ ਮੈਂ ਤੇ ਤਰਸੇਮ ਸੀ, ਸਾਨੂੰ ਪਤਾ ਗਾ ਮੋਟਰਸਾਈਕਲ ਕਿਵੇਂ ਸਿੱਧੀ ਕਰਦਾ।
ਉਹ ਸੀ ਵੀ ਸਾਡੇ ਲਾਗਲੇ ਪਿੰਡ ਦਾ ਹੀ ਸੀ, ਅਸੀਂ ਤਾਂ ਫੋਨ ਕਰ ਕਰ ਚੁਕਾਇਆ। ਪਿਓ ਦਾ ਪੁੱਤ ਫਿਰ ਤੁਰਿਆ ਫਿਰਦਾ ਰਾਤ ਨੂੰ ਉੱਧਰ ਜਾਣਾ ਸੀ ਇੱਧਰ ਨੂੰ, ਇਹ ਜਿਵੇਂ ਹੋਣੀ ਹੁੰਦੀ ਆ ਟੱਕਰ ਗਈ ਉਹਨੂੰ। ਪਰ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ।
ਉਹ ਬੰਦਾ ਠੀਕ ਆਪਣਾ।
ਬੰਦਿਆਂ ਦੇ ਸੱਟਾਂ ਲੱਗੀਆਂ ਜ਼ਿਆਦੇ। ਪਹਿਲਾਂ ਤਾਂ ਜਵਾਬ ਮਿਲ ਗਿਆ ਡੀਐਮਸੀ, ਫਿਰ ਉਹ ਪ੍ਰਮਾਤਮਾ ਨੇ ਉਹਦੀ ਜਾਨ ਬਖਸ਼ੀ ਹੈ। ਚਲੋ ਹੁਣ ਸੀਐਮਸੀ ਅੱਜ ਉਹਦਾ ਆਪਰੇਸ਼ਨ ਅੱਜ ਵਾੜੇਗਾ ਤੇ ਚਲੋ ਮਦਦ ਕਰ ਰਹੇ ਆ, ਗਰੀਬ ਬੱਚਾ ਵਾ, ਜਿੰਨੇ ਜੋਗੇ ਹੈਗੇ ਅਸੀਂ ਵੀ ਕਰ ਰਹੇ ਆ, ਹੋਰ ਵੀ ਸੰਗਤ ਕਰ ਰਹੀ ਆ ਪਿੰਡ ਦੇ ਵੀ। ਧੰਨਵਾਦ ਕਰਦੇ ਆ ਸਾਰਿਆਂ ਦਾ।
ਬੱਕਰੀਆਂ ਦਾ ਕਿੰਨਾ ਨੁਕਸਾਨ ਹੋ ਗਿਆ?
ਬੱਕਰੀਆਂ ਆਪਣੀਆਂ ਤਿੰਨ ਮਰ ਗਈਆਂ, ਇੱਕ ਬੱਕਰਾ ਮਰ ਗਿਆ, ਇੱਕ ਦੀ ਲੱਤ ਟੁੱਟ ਗਈ, ਇੱਕ ਦੀ ਛਾਂਪ ਟੁੱਟ ਗਈ, ਯਾਨੀ ਹੈਗਾ ਛੇ ਸੱਤਾਂ ਨਗਾਂ ਦਾ ਨੁਕਸਾਨ।
ਇਹਦਾ ਸਾਰਾ ਕੰਮ ਹੋ ਗਿਆ ਯਾਰ।
ਮਾੜਾ ਹੀ ਹੋਇਆ ਕੰਮ।
ਚੱਲ ਹਜੇ ਵੀ ਜਾਨ ਬਚ ਗਈ ਬੰਦਿਆਂ ਦੀ।
ਜਾਨ ਬਚ ਗਈ ਜੀ, ਚਲੋ ਜਾਨਵਰ ਤਾਂ ਬਣ ਜਾਂਦੇ ਨੇ, ਬੰਦਾ ਬਚ ਗਿਆ ਗਰੀਬ ਦਾ।
ਚਲ ਬੱਕਰੀਆਂ ਚਲੋ ਹੋਰ ਬਣ ਜਾਣਗੀਆਂ।
ਘਰੇ ਆ ਇਹੀ ਬਹੁਤ ਆ।
ਬੱਕਰੇ ਹੋਰ ਬਣ ਜਾਣਗੀਆਂ।
ਨਹੀਂ ਤਾਂ ਅੱਜ ਆਪਾਂ ਮੇਲੇ ਦੀਆਂ ਰੌਣਕਾਂ ਦਿਖਾ ਦੇਣੀਆਂ ਲੋਕਾਂ ਨੂੰ। ਅੱਜ ਫਲੈਕਸਾਂ ਫਲੂਕਸਾਂ ਲੱਗ ਜਾਣੀਆਂ ਸੀਗੀਆਂ ਸਾਰੀਆਂ, ਹੁਣ ਅਗਲੀ ਮੰਡੀ ਨੂੰ ਲਾਵਾਂਗੇ।
ਇਹਦਾ ਮਾੜਾ ਕੰਮ ਹੋਇਆ। ਚਲੋ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।